ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਪ੍ਰੋਗਰਾਮ ਪੰਜਾਬ ਨਾਲ ਜੁੜੇ ਹੋਏ ਸਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਚੋਂ ਤੇ ਇਸ ਲਾਈਵ ਦੇ ਨਾਲ ਜੁੜਦੇ ਹੋ। ਮੈਂ ਪਹਿਲਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਤੁਹਾਡਾ ਕਿ ਜਿਹੜੇ ਤੁਸੀਂ ਬੜੀ ਸ਼ਿੱਦਤ ਦੇ ਨਾਲ ਪ੍ਰੋਗਰਾਮ ਨੂੰ ਉਡੀਕਦੇ ਹੋ, ਤੁਹਾਡੇ ਸੁਨੇਹੇ ਜਿਹੜੇ ਨੇ ਉਹ ਸਾਡੇ ਕੋਲੇ ਪਹੁੰਚਣ ਲੱਗ ਜਾਂਦੇ ਨੇ। ਸੋ ਨਾਲ ਦੀ ਨਾਲ ਮੈਂ ਮਾਫੀ ਚਾਹੁੰਦਾ ਕਿ ਕੱਲ੍ਹ ਜਿਹੜਾ ਅਸੀਂ 26 ਤਰੀਕ ਮੈਂ ਕਹਿ ਦਿੱਤਾ ਸੀ ਆਪਣੇ ਪ੍ਰੋਗਰਾਮ ਦੇ ਵਿੱਚ, ਕੈਪਸ਼ਨ ਦੇ ਵਿੱਚ ਵੀ 26 ਤਰੀਕ ਜਿਹੜਾ 26 ਜੁਲਾਈ ਲਿਖਿਆ ਗਿਆ ਸੀ, ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਮੈਨੂੰ ਬਹੁਤ ਸਾਰੇ ਸਾਡੇ ਦਰਸ਼ਕਾਂ ਨੇ ਜਿਹੜੇ ਆ ਸੁਨੇਹੇ ਉਹਨਾਂ ਦੇ ਮਿਲੇ ਸੀ ਕਿ ਚਾਹਲ ਸਾਹਿਬ ਤੁਸੀਂ ਐਡਵਾਂਸ ਤੁਰੇ ਫਿਰਦੇ ਹੋ। ਸੋ ਕੁੱਲ ਮਿਲਾ ਕੇ ਉਸ ਗਲਤੀ ਦੇ ਲਈ ਮਾਫੀ ਚਾਹੁੰਦੇ ਹਾਂ ਜੀ, ਤੇ ਭੁੱਲ ਜਾਂਦੇ ਹਾਂ ਕਈ ਵਾਰੀ, ਅਸੀਂ ਵੀ ਦੁਨਿਆਵੀ ਹਾਂ। ਪ੍ਰਿਤਪਾਲ ਵਿਰਕ ਸਾਹਿਬ ਨੇ ਕੈਨੇਡਾ ਤੋਂ ਯਾਦ ਕਰਵਾਇਆ ਕਿ ਅੱਜ ਚਾਹਲ ਸਾਹਿਬ ਇੰਡੀਆ ਦੇ ਵਿੱਚ 25 ਜੁਲਾਈ ਹੈ, ਤੇ ਨਾਲ ਦੀ ਨਾਲ ਗਗਨਦੀਪ ਕੌਰ ਉਹਨਾਂ ਨੇ ਰੇਡੀਓ ਚੰਨ ਪਰਦੇਸੀ ਦੇ ਉੱਤੇ ਸਾਡੇ ਟੀਮ ਮੈਂਬਰ ਨੇ, ਉਹਨਾਂ ਨੇ ਵੀ ਯਾਦ ਕਰਵਾਇਆ ਕਿ ਤਰੀਕ ਅੱਜ 25 ਹੈ ਤੇ ਤੁਸੀਂ 26 ਲਿਖੀ ਜਾ ਰਹੇ ਹੋ। ਸੋ ਅੱਜ ਤਰੀਕ 26 ਹੈ ਜੀ। ਸੋ ਹੋਰ ਜਿਹੜੇ ਸਾਡੇ ਦਰਸ਼ਕਾਂ ਦੇ ਸੁਨੇਹੇ ਸਾਡੇ ਤੱਕ ਪਹੁੰਚੇ ਸੀ, ਸੋ ਉਹਨਾਂ ਸਭ ਦਾ ਧੰਨਵਾਦ ਜਿਹੜੇ ਇੰਨੀ ਬਰੀਕੀ ਦੇ ਨਾਲ ਸਾਰੇ ਪ੍ਰੋਗਰਾਮਾਂ ਨੂੰ ਦੇਖਦੇ ਹੋ। ਸੋ ਮੈਂ ਤੁਹਾਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਲੱਗਦਾ ਕੋਈ ਕਮੀ ਪੇਸ਼ੀ ਹੈ, ਇਸ ਪ੍ਰੋਗਰਾਮ ਨੂੰ ਅਸੀਂ ਹੋਰ ਬਿਹਤਰ ਬਣਾ ਸਕਦੇ ਹਾਂ, ਜ਼ਰੂਰ ਸਾਨੂੰ ਸੁਝਾਅ ਦਿਆ ਕਰੋ। ਔਰ ਨਾਲ ਦੀ ਨਾਲ ਮੈਂ ਕੱਲ੍ਹ ਵੱਡੇ ਪੱਧਰ ਦੇ ਉੱਤੇ ਜਿਹੜੇ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਨੇ, ਕੱਲ੍ਹ ਸਾਡੇ ਲਈ ਬੜਾ ਵੱਡਾ ਦਿਨ ਸੀ। Media Apna Punjab ਬਹੁਤ ਵੱਡੀ ਗਿਣਤੀ ਦੇ ਵਿੱਚ ਸਬਸਕ੍ਰਾਈਬਰ ਜਿਹੜੇ ਨੇ ਸਾਡੇ ਜੁੜੇ ਨੇ। ਸੋ ਮੈਂ ਤੁਹਾਨੂੰ ਅਪੀਲ ਇਹੀ ਕਰਦਾ ਕਿ ਇਸ ਅਦਾਰੇ ਨੂੰ ਆਪਾਂ ਇੰਨਾ ਕੁ ਵੱਡਾ ਬਣਾ ਲਈਏ ਤੇ ਕਿ ਇੱਥੇ ਮਾਰੀ ਹੋਈ ਆਵਾਜ਼ ਦੁਨੀਆ ਦੇ ਵਿੱਚ ਪਹੁੰਚੇ। ਇਸ ਗੱਲ ਦਾ ਮਾਣ ਹੈ ਅਦਾਰਾ Media Apna Punjab ਨੂੰ ਕਿ ਸਾਡੇ ਜਿਹੜੇ ਦਰਸ਼ਕ ਨੇ, ਸਾਡੇ ਸੁਣਨ ਵਾਲੇ ਨੇ, ਸਾਡੇ ਚਾਹਣ ਵਾਲੇ ਨੇ, ਦੁਨੀਆ ਦੇ ਹਰ ਕੋਨੇ ਦੇ ਵਿੱਚ ਬੈਠੇ ਨੇ। ਸੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਇਸ ਚੈਨਲ ਨੂੰ ਤਾਂ ਕਿ ਆਪਾਂ ਜਿਹੜੀਆਂ ਪੰਜਾਬ ਦੀ ਅਸਲ ਜਿਹੜੀਆਂ ਖਬਰਾਂ ਨੇ, ਅਸਲ ਤਸਵੀਰ ਆ ਪੰਜਾਬ ਦੀ, ਉਹ ਆਪਣੇ ਦਰਸ਼ਕਾਂ ਦੇ ਸਾਹਮਣੇ ਦੁਨੀਆ ਭਰ ਦੇ ਵਿੱਚ ਬੈਠਿਆਂ ਤੇ ਲੈ ਕੇ ਆਈਏ। ਕਿਉਂਕਿ ਅਦਾਰਾ ਚੰਨ ਪਰਦੇਸੀ ਦੇ ਮਾਰਫਤ ਵੀ ਔਰ ਰੇਡੀਓ ਸੱਚ ਦੀ ਗੂੰਜ ਹਾਲੈਂਡ ਦੇ ਮਾਰਫਤ ਜਿਹੜੇ ਮੇਰੇ ਸਰੋਤੇ ਮੇਰੇ ਨਾਲ ਜੁੜੇ ਹੋਏ ਨੇ ਉਹਨਾਂ ਦਿਨਾਂ ਦੇ ਉੱਤੇ ਉਹਨਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਦੀ ਮੇਰੀ ਸ਼ੈਲੀ ਹੈ, ਕੰਮ ਕਰਨ ਦਾ ਮੇਰਾ ਤਰੀਕਾ, ਸੋ ਬਿਲਕੁਲ ਇਹੀ ਹੈ ਕਿ ਖਬਰ ਨੂੰ ਖਬਰ ਤੱਕ ਹੀ ਲੈ ਕੇ ਆਈਦਾ ਔਰ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਦੂਰ ਦਾ ਕੋਈ ਰਿਸ਼ਤਾ ਨਹੀਂ ਹੈ ਤੇ ਨਾ ਹੀ ਮੇਰੀ ਕਿਸੇ ਨਾਲ ਲਾਗ ਡਾਟ ਹੈ। ਔਰ ਇੱਥੇ ਜਦੋਂ ਮੈਂ ਖੜ੍ਹਾ, ਇੱਥੇ ਮੈਂ ਸਿਰਫ ਤੁਹਾਡਾ ਨੁਮਾਇੰਦਾ ਤੇ ਅਸਲੀ ਜੱਜ ਤੁਸੀਂ ਹੋ, ਫੈਸਲਾ ਤੁਸੀਂ ਕਰਨਾ। ਮੇਰਾ ਮਕਸਦ ਹੁੰਦਾ ਖਬਰ ਤੁਹਾਡੇ ਤੱਕ ਲੈ ਕੇ ਆਈਏ, ਜੋ ਕੁਝ ਹੋ ਰਿਹਾ ਉਹ ਤੁਹਾਡੇ ਤੱਕ ਲੈ ਕੇ ਆਈਏ। ਸੋ ਖਬਰਾਂ ਦੀ ਗੱਲ ਅੱਜ ਕਰੀਏ ਤਾਂ ਬਹੁਤ ਸਾਰੀਆਂ ਖਬਰਾਂ ਨੇ ਜਿਨ੍ਹਾਂ ਦੇ ਉੱਤੇ ਆਪਾਂ ਚਰਚਾ ਕਰਨੀ ਹੈ। ਸੋ ਬਹੁਤ ਸਾਰੇ ਸਰੋਤਿਆਂ ਦੇ, ਦਰਸ਼ਕਾਂ ਦੇ ਜਿਹੜੇ ਮੈਸੇਜ ਆਉਂਦੇ ਨੇ, ਅੱਜ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਚੱਲ ਕੇ ਉਹ ਵੀ ਤੁਹਾਡੇ ਮੈਸੇਜ ਪੜ੍ਹਾਂਗੇ। ਵੱਡੀ ਗਿਣਤੀ ਦੇ ਵਿੱਚ ਤੁਸੀਂ ਲਗਾਤਾਰ ਸਾਡੇ ਉਹਨਾਂ ਪ੍ਰੋਗਰਾਮਾਂ ਨਾਲ ਜੁੜ ਰਹੇ ਹੋ, ਸੋ ਉਹਦਾ ਧੰਨਵਾਦ।
ਖਬਰਾਂ ਦੀ ਗੱਲ ਕਰੀਏ ਤਾਂ ਪੰਜਾਬੀ ਗਾਇਕ, ਸੂਫੀ ਗਾਇਕ ਵੀਰ ਸਿੰਘ ਨੇ ਜਿਹੜਾ ਇੱਕ ਧਾਰਮਿਕ ਸਟੇਜ ਦੇ ਉੱਤੇ ਇੱਕ ਇਸ ਤਰ੍ਹਾਂ ਦਾ ਗੀਤ ਗਾਇਆ ਜਿਹਦੇ ਉੱਤੇ ਲੋਕ ਨੱਚਣ ਲੱਗ ਗਏ, ਉਹ ਜਿਹੜਾ ਮਾਮਲਾ ਕਾਫੀ ਗਰਮਾਇਆ ਹੋਇਆ ਇਹਨੀਂ ਦਿਨੀਂ। ਬੇਸ਼ੱਕ ਇਸ ਮਾਮਲੇ ਦੇ ਵਿੱਚ ਜਦੋਂ ਉਸ ਗਾਇਕ ਨੂੰ ਅਹਿਸਾਸ ਹੋਇਆ ਕਿ ਉਹਨੇ ਗਲਤ ਕੀਤਾ ਤਾਂ ਉਹਨੇ ਮਾਫੀ ਮੰਗੀ। ਉਸ ਤੋਂ ਬਾਅਦ ਉਹ ਕੱਲ੍ਹ ਅਕਾਲ ਤਖਤ ਸਾਹਿਬ ਦੇ ਉੱਤੇ ਚੱਲ ਕੇ ਗਿਆ। ਉੱਥੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਬੈਠ ਕੇ ਉਹਨੇ ਆਪਣਾ ਜਿਹੜਾ ਇਸ ਚੀਜ਼ ਦੇ ਉੱਤੇ ਆਪਣਾ ਪਸ਼ਚਾਤਾਪ ਜ਼ਾਹਰ ਕੀਤਾ, ਨਾਲ ਆਪਣਾ ਮਾਫੀਨਾਮਾ ਵੀ ਦਿੱਤਾ ਉੱਥੇ। ਸੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਮਾਮਲਾ, ਇਹਦਾ ਆਪਾਂ ਜ਼ਿਕਰ ਕਰਾਂਗੇ। ਤੇ ਇਸ ਤੋਂ ਇਲਾਵਾ ਬਿਕਰਮ ਮਜੀਠੀਆ ਦੀ ਕੱਲ੍ਹ ਜ਼ਮਾਨਤ ਅਰਜ਼ੀ ਲੱਗੀ ਹੋਈ ਸੀ ਅਦਾਲਤ ਦੇ ਵਿੱਚ, ਉਹਦੇ ਉੱਤੇ ਕੀ ਕੁਝ ਹੋਇਆ ਉਹਦੀ ਵੀ ਗੱਲ ਆਪਾਂ ਅੱਜ ਕਰਨੀ ਹੈ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਆਪਾਂ ਗੱਲ ਕਰਨੀ ਹੈ। ਸੋ ਇੱਕ ਮੇਰੇ ਖਿਆਲ ਆ ਕਾਲ ਸਾਡੇ ਕੋਲ ਜਿਹੜੀ ਪਹੁੰਚੀ ਹੈ, ਉਹਦੇ ਲਈ ਆਪਾਂ ਪਹਿਲਾਂ ਦੇਖ ਲਈਏ ਜੀ ਇਹਨਾਂ ਨੂੰ। ਸੋ ਮਾਫੀ ਚਾਹੁੰਦੇ ਹਾਂ ਜੀ। ਸੋ ਲਾਈਵ ਦੇ ਵਿੱਚ ਇੱਕ ਕਾਲ ਜਿਹੜੀ ਆ ਪਹੁੰਚ ਗਈ ਸੀ ਤੇ ਉਹਦੇ ਕਾਰਨ ਜਿਹੜਾ ਕੁਝ ਟਾਈਮ ਦੇ ਲਈ ਤੁਹਾਡੇ ਨਾਲੋਂ ਰਾਬਤਾ ਟੁੱਟਿਆ। ਸੋ ਹੁਣ ਦੁਬਾਰਾ ਫਿਰ ਜਿਹੜਾ ਆਪਾਂ ਫਿਰ ਤੁਹਾਡੇ ਨਾਲ ਰੂਬਰੂ ਹੋਏ ਆ। ਸੋ ਖਬਰਾਂ ਦੀ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੀਆਂ ਖਬਰਾਂ ਦੇ ਉੱਤੇ ਅੱਜ ਆਪਾਂ ਨੇ ਚਰਚਾ ਕਰਨੀ ਹੈ, ਇੱਕ ਤਾਂ ਵੀਰ ਸਿੰਘ ਵਾਲਾ ਮਾਮਲਾ ਜਿਹੜਾ ਸ਼੍ਰੀਨਗਰ ਦੇ ਵਿੱਚ ਉਹਨੇ ਇੱਕ ਸਟੇਜ ਦੇ ਉੱਪਰ, ਇੱਕ ਧਾਰਮਿਕ ਸਟੇਜ ਦੇ ਉੱਪਰ ਇੱਕ ਗਾਣਾ ਗਾਇਆ ਜਿਹਦੇ ਨਾਲ ਲੋਕ ਉੱਥੇ ਨੱਚਣ ਲੱਗ ਗਏ। ਜਦੋਂ ਉਸ ਚੀਜ਼ ਦਾ ਉਹਨੂੰ ਅਹਿਸਾਸ ਹੋਇਆ ਕਿ ਗਲਤ ਹੋਇਆ ਤਾਂ ਉਹਨੇ ਇਸ ਮਾਮਲੇ ਦੇ ਵਿੱਚ ਪਸ਼ਚਾਤਾਪ ਕੀਤਾ। ਗੱਲ ਉਹਦੇ ਉੱਤੇ ਕਰਾਂਗੇ। ਅਕਾਲ ਤਖਤ ਸਾਹਿਬ ਮਾਮਲਾ ਪਹੁੰਚ ਚੁੱਕਿਆ, ਖੁਦ ਵੀਰ ਸਿੰਘ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚਿਆ। ਤੇ ਇਸ ਤੋਂ ਇਲਾਵਾ ਬਿਕਰਮ ਮਜੀਠੀਆ ਦੀ ਜਿਹੜੀ ਹੈ ਕੱਲ੍ਹ ਜ਼ਮਾਨਤ ਅਰਜ਼ੀ ਲੱਗੀ ਹੋਈ ਸੀ ਅਦਾਲਤ ਦੇ ਵਿੱਚ, ਗੱਲ ਉਹਦੀ ਕਰਨੀ ਹੈ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਸੀਬੀਆਈ ਨੇ ਅੱਗੇ ਕਾਰਵਾਈ ਸ਼ੁਰੂ ਕੀਤੀ ਹੈ, ਗੱਲ ਉਹਦੀ ਵੀ ਕਰਾਂਗੇ। ਤੇ ਇਸ ਤੋਂ ਇਲਾਵਾ ਲੈਂਡ ਪੂਲਿੰਗ ਦਾ ਮਾਮਲਾ ਜਿਹੜਾ ਉਹ ਭਖਦਾ ਹੀ ਜਾ ਰਿਹਾ ਹੈ। ਪੰਜਾਬ ਸਰਕਾਰ ਇਹਦੇ ਫਾਇਦੇ ਗਿਣਾਉਣ ਦੇ ਉੱਤੇ ਲੱਗੀ ਹੋਈ ਹੈ, ਪਰ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਵਿਰੋਧ ਜਿਹੜਾ ਉਹ ਲਗਾਤਾਰ ਇਸ ਚੀਜ਼ ਦਾ ਵੱਧ ਰਿਹਾ। ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣੀ ਜ਼ਮੀਨ ਨਹੀਂ ਦੇਣੀ। ਇਸ ਮਾਮਲੇ ਦੇ ਉੱਤੇ ਵੀ ਅੱਗੇ ਚੱਲ ਕੇ ਆਪਾਂ ਗੱਲਬਾਤ ਕਰਾਂਗੇ। ਕੁਝ ਹੋਰ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਆਪਾਂ ਨੇ ਚਰਚਾ ਕਰਨੀ ਹੈ। ਸੋ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਭਾਰਤ ਇੰਗਲੈਂਡ ਕ੍ਰਿਕਟ ਟੈਸਟ ਜਿਹੜਾ ਮਾਨਚੈਸਟਰ ਯੂਕੇ ਦੇ ਵਿੱਚ ਚੱਲ ਰਿਹਾ, ਉਹਦੇ ਵਿੱਚ ਇੰਗਲੈਂਡ ਬੜੀ ਮਜ਼ਬੂਤ ਸਥਿਤੀ ਦੇ ਵਿੱਚ ਪਹੁੰਚ ਗਿਆ। 7 ਵਿਕਟਾਂ ਦੇ ਉੱਤੇ ਉਹਨੇ 544 ਰਨ ਕੱਲ੍ਹ ਬਣਾ ਲਏ ਸੀ ਤੇ ਕੱਲ੍ਹ ਦਾ ਖੇਡ ਜਿਹੜਾ ਤੀਜੇ ਦਿਨ ਦੀ ਖੇਡ ਦਾ ਸਮਾਪਤੀ ਦੇ ਉੱਤੇ, ਤੇ ਉਸ ਟਾਈਮ ਦੇ ਉੱਤੇ ਬਹੁਤ ਸਥਿਤੀ ਦੇ ਵਿੱਚ ਭਾਰਤ ਦੇ ਮੁਕਾਬਲੇ ਉਹ ਪਹੁੰਚ ਚੁੱਕਿਆ ਸੀ। 186 ਕੁ ਰਨ ਦੀ ਲੀਡ ਜਿਹੜੀ ਹੈ ਉਹ ਲੈ ਚੁੱਕਿਆ ਸੀ ਇਸ ਮਾਮਲੇ ਦੇ ਇਸ ਟੈਸਟ ਦੇ ਵਿੱਚ। ਸੋ ਹੁਣ ਦੇਖਦੇ ਹਾਂ ਟੈਸਟ ਅੱਗੇ ਕਿੱਧਰ ਨੂੰ ਜਾਂਦਾ। ਸੋ ਅਗਲੀ ਜਿਹੜੀਆਂ ਕੁਝ ਹੋਰ ਖਬਰਾਂ ਵੀ ਨੇ, ਉਹਨਾਂ ਦੇ ਉੱਤੇ ਵੀ ਆਪਾਂ ਅੱਗੇ ਚੱਲ ਕੇ ਚਰਚਾ ਕਰਨੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰ ਸਿੰਘ ਵਾਲੇ ਮਾਮਲੇ ਦੀ। ਸ਼੍ਰੀਨਗਰ ਦੇ ਵਿੱਚ ਪੰਜਾਬ ਸਰਕਾਰ ਦੇ ਭਾਸ਼ਾ ਵਿਭਾਗ ਵੱਲੋਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਜਾਂਦਾ, ਜਿਹਦੇ ਵਿੱਚ ਪੰਜਾਬੀ ਗਾਇਕ ਵੀਰ ਸਿੰਘ ਪਹੁੰਚਦੇ ਆ ਤੇ ਉਸ ਸਟੇਜ ਦੇ ਉੱਤੇ ਆ ਕੇ ਉਹਦੇ ਵੱਲੋਂ ਇੱਕ ਗਾਣਾ ਗਾਇਆ ਜਾਂਦਾ, ਜਿਹਦੇ ਨਾਲ ਉੱਥੇ ਲੋਕ ਜਿਹੜੇ ਨੇ ਨੱਚਣ ਲੱਗ ਜਾਂਦੇ ਨੇ। ਇੱਕ ਧਾਰਮਿਕ ਸਮਾਗਮ ਹੈ, ਇੱਕ ਸ਼ਹੀਦੀ ਸਮਾਗਮ ਹੈ। ਇਹਦੇ ਵਿੱਚ ਇਸ ਚੀਜ਼ ਨੂੰ ਜਿਹੜਾ ਜਦੋਂ ਇਸ ਚੀਜ਼ ਦਾ ਅਹਿਸਾਸ ਵੀਰ ਸਿੰਘ ਨੂੰ ਹੋਇਆ, ਜਦ ਤੱਕ ਕਾਫੀ ਦੇਰ ਹੋ ਚੁੱਕੀ ਸੀ। ਸੋ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹੜੀ ਕਿ ਪਹਿਲਾਂ ਹੀ ਪੰਜਾਬ ਸਰਕਾਰ ਨੂੰ ਕਹਿ ਚੁੱਕੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਆਪਣਾ ਕੰਮ ਕਰੇ ਤੇ ਜਿਹੜੇ ਆ ਧਾਰਮਿਕ ਜਿਹੜੀਆਂ ਇਸ ਤਰ੍ਹਾਂ ਦੇ ਦਿਨ ਨੇ ਉਹ ਮਨਾਉਣੇ ਧਾਰਮਿਕ ਸੰਸਥਾਵਾਂ ਦੇ ਕੰਮ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹ ਹੋਰ ਇਸ ਮਾਮਲੇ ਦੇ ਵਿੱਚ ਉਹ ਇਹ ਦਿਨ ਮਨਾਉਣ ਦੀਆਂ ਚੰਗੀਆਂ ਲੱਗਦੀਆਂ ਨੇ। ਸਰਕਾਰ ਦਾ ਕੰਮ ਹੈ, ਚਾਹੇ ਉਹ ਪੰਜਾਬ ਸਰਕਾਰ ਹੈ ਚਾਹੇ ਭਾਰਤ ਸਰਕਾਰ ਹੈ। ਸੋ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਉਹ ਸਾਨੂੰ ਸਪੋਰਟ ਕਰ ਸਕਦੀ ਹੈ ਕੋਈ ਸਟਰਕਚਰ ਤਿਆਰ ਕਰਨ ਵਾਸਤੇ, ਕੋਈ ਹੋਰ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਸਹਿਯੋਗ ਜਿਹੜਾ ਬਾਹਰੋਂ ਕੀਤਾ ਜਾ ਸਕਦਾ, ਪਰ ਜਿਹੜੇ ਧਾਰਮਿਕ ਮਰਿਆਦਾ ਅਨੁਸਾਰ ਜਿਹੜੇ ਪ੍ਰੋਗਰਾਮ ਨੇ ਉਹ ਸ਼੍ਰੋਮਣੀ ਕਮੇਟੀ ਹੀ ਮਨਾਵੇ। ਇਸ ਚੀਜ਼ ਦਾ ਸ਼੍ਰੋਮਣੀ ਕਮੇਟੀ ਨੇ ਜਿਹੜਾ ਪਹਿਲਾਂ ਹੀ ਖਦਸ਼ਾ ਜ਼ਾਹਰ ਕੀਤਾ ਸੀ। ਸੋ ਹੁਣ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਫਿਰ ਦੁਬਾਰਾ ਪੰਜਾਬ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ। ਸੋ ਭਾਸ਼ਾ ਵਿਭਾਗ ਵੱਲੋਂ ਕਰਵਾਏ ਗਏ ਇਸ ਸਮਾਗਮ ਦੇ ਵਿੱਚ ਇਹ ਜਿਹੜਾ ਹੁਣ ਨਵਾਂ ਮਾਮਲਾ ਸਾਹਮਣੇ ਆਇਆ ਵੀਰ ਸਿੰਘ ਦਾ, ਸੋ ਇਹਦੇ ਵਿੱਚ ਵੀਰ ਸਿੰਘ ਨੇ ਇਹਦੇ ਵਿੱਚ ਸਿਆਣਪ ਜਿਹੜੀ ਵਰਤੀ ਹੈ, ਜੋ ਮੈਨੂੰ ਚੰਗਾ ਲੱਗਿਆ, ਉਹ ਤੁਰੰਤ ਜਿਹੜਾ ਇਸ ਮਾਮਲੇ ਦੇ ਵਿੱਚ ਉਹਨੇ ਮਾਫੀ ਮੰਗੀ ਹੈ। ਜਦੋਂ ਉਹਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਇਹ ਜੋ ਕੁਝ ਹੋਇਆ ਇਹ ਗਲਤ ਹੋ ਰਿਹਾ, ਸੋ ਉਹਨੇ ਉਸ ਤੋਂ ਬਾਅਦ ਫਿਰ ਉਹ ਪ੍ਰੋਗਰਾਮ ਰੋਕਿਆ ਤੇ ਉਸ ਤੋਂ ਬਾਅਦ ਨੌਵੇਂ ਮਹੱਲੇ ਦੇ ਉਸ ਦਾ ਕਹਿਣਾ ਕਿ ਅਸੀਂ ਸ਼ਲੋਕ ਵੀ ਉੱਥੇ ਪੜ੍ਹੇ ਨੇ। ਸੋ ਖੈਰ ਇਹ ਜਦੋਂ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਗਿਆ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਆਪਣਾ ਉਹਨਾਂ ਨੇ ਉਹਦੇ ਇਸ ਮਾਮਲੇ ਦੇ ਵਿੱਚ ਜਿਹੜਾ ਐਕਸ਼ਨ ਲੈਣ ਦੀ ਗੱਲ ਕੀਤੀ ਤੇ ਉਸ ਤੋਂ ਬਾਅਦ ਤੁਰੰਤ ਜਿਹੜਾ ਆਪਣੇ ਸੂਫੀ ਗਾਇਕ ਵੀਰ ਸਿੰਘ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਨੇ ਤੇ ਉੱਥੇ ਜਾ ਕੇ ਆਪਣਾ ਜਿਹੜਾ ਮਾਫੀਨਾਮਾ ਦਿੰਦੇ ਨੇ। ਸੋ ਵੀਰ ਸਿੰਘ ਨੇ ਜੋ ਕੁਝ ਦੱਸਿਆ ਉਹਦੇ ਦੱਸਣ ਅਨੁਸਾਰ ਉਹ ਕਹਿੰਦਾ ਜੀ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਪਹੁੰਚਿਆ। ਸੋ ਇੱਥੇ ਉਹਨੇ ਜਿਹੜੇ ਕਾਰਨ ਗਿਣਾਏ ਨੇ ਉਹਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਉਹ ਤੁਸੀਂ ਦੇਖਣਾ। ਸੋ ਉਹਨੇ ਜਿਹੜੇ ਕਾਰਨ ਦੱਸੇ ਨੇ ਉਹ ਕਹਿ ਰਿਹਾ ਵੀ ਮੈਂ ਸਿੱਧਾ ਸ਼੍ਰੀਨਗਰ ਪਹੁੰਚਿਆ ਆਸਟ੍ਰੇਲੀਆ ਤੋਂ, ਸ਼੍ਰੀਨਗਰ ਆ ਕੇ ਜਿਹੜੇ ਸਾਡੇ ਫੋਨ ਨੇ ਉਹ ਬੰਦ ਹੋ ਗਏ, ਕਿਉਂਕਿ ਜਿਹੜੇ ਪ੍ਰੀਪੇਡ ਫੋਨ ਨੇ ਨਾ ਉਹ ਸ਼੍ਰੀਨਗਰ ਦੇ ਵਿੱਚ, ਕਸ਼ਮੀਰ ਦੇ ਵਿੱਚ ਜਦੋਂ ਤੁਸੀਂ ਦਾਖਲ ਹੁੰਦੇ ਹੋ ਤਾਂ ਉਹ ਪ੍ਰੀਪੇਡ ਫੋਨ ਜਿਹੜੇ ਨੇ ਤੁਹਾਡੇ ਉਹ ਸ਼੍ਰੀਨਗਰ ਦੇ ਵਿੱਚ, ਕਸ਼ਮੀਰ ਦੇ ਵਿੱਚ ਨਹੀਂ ਚੱਲੇ। ਸੋ ਇਸ ਗੱਲ ਦੇ ਵਿੱਚ ਉਹਦੀ ਵਜਨ ਲੱਗਦਾ ਜੇਕਰ ਉਹਦੇ ਕੋਲੇ ਪ੍ਰੀਪੇਡ ਫੋਨ ਕਨੈਕਸ਼ਨ ਨੇ, ਮੋਬਾਈਲ ਕਨੈਕਸ਼ਨ ਨੇ। ਸੋ ਦੂਜੇ ਪਾਸੇ ਉਹ ਕਹਿੰਦੇ ਨੇ ਵੀ ਮੇਰੀ ਜਿਹੜੀ ਟੀਮ ਹੈ, ਜਿਹੜੀ ਟੀਮ ਉਹਦੇ ਨਾਲ ਕੰਮ ਕਰਦੀ, ਉਹਦੇ ਮੈਨੇਜਰ ਜਾਂ ਉਹਦੀ ਹੋਰ ਟੀਮ ਹੈ, ਉਹ ਕਹਿੰਦੇ ਉਹਨਾਂ ਨੇ ਮੈਨੂੰ ਇਸ ਪ੍ਰੋਗਰਾਮ ਦੇ ਬਾਰੇ ਦੱਸਿਆ ਨਹੀਂਗਾ ਵੀ ਪ੍ਰੋਗਰਾਮ ਹੈ ਕੀ ਹੈ। ਸੋ ਇਹ ਗੱਲ ਉਹਨਾਂ ਦੇ, ਇਹ ਉਹਦਾ ਦਾਅਵਾ ਹੈ ਵੀਰ ਸਿੰਘ ਦਾ। ਸੋ ਇਸ ਮਾਮਲੇ ਨੂੰ ਅੱਗੇ ਸ਼੍ਰੋਮਣੀ ਕਮੇਟੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਿਸ ਤਰ੍ਹਾਂ ਲੈਂਦੇ ਨੇ ਇਹ ਹੁਣ ਸਮਾਂ ਦੱਸੇਗਾ। ਔਰ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੀ ਉਸ ਕਮੇਟੀ ਨੇ, ਉਹਨਾਂ ਦੀ ਪ੍ਰਬੰਧਕੀ ਟੀਮ ਨੇ ਜਿਹੜੀ ਨੇ ਇਹ ਸਾਰਾ ਮਾਮਲਾ ਉਹਦੇ ਧਿਆਨ ਦੇ ਵਿੱਚ ਨਹੀਂ ਲਿਆਂਦਾ, ਤਾਂ ਉਹਨੇ ਤੁਰੰਤ ਪ੍ਰਭਾਵ ਦੇ ਨਾਲ ਉਸ ਟੀਮ ਨੂੰ ਇਹ ਕਹਿੰਦਾ ਮੈਂ ਆਪਣੇ ਤੋਂ ਵੱਖ ਕਰ ਦਿੱਤਾ। ਸੋ ਦੂਜੇ ਪਾਸੇ ਉਹ ਇਹ ਗੱਲ ਕਹਿੰਦੇ ਨੇ ਵੀ ਜਦੋਂ ਮੀਡੀਆ ਨੇ ਪੁੱਛਿਆ ਵੀ ਪਿੱਛੇ ਬੋਰਡ ਲੱਗੇ ਹੋਏ ਨੇ, ਬੈਨਰ ਲੱਗੇ ਹੋਏ ਨੇ ਸਮਾਗਮ ਦੇ, ਜਦੋਂ ਆਪਾਂ ਸਟੇਜ ਦੇ ਉੱਤੇ ਜਾਂਦੇ ਆ ਤਾਂ ਤੁਸੀਂ ਉਹ ਨਹੀਂ ਦੇਖੇ? ਉਹ ਕਹਿੰਦਾ ਜੀ ਮੇਰਾ ਧਿਆਨ ਜਿਹੜਾ ਉਹ ਦਰਸ਼ਕਾਂ ਵੱਲ ਸੀ ਸਾਹਮਣੇ, ਇਸ ਕਰਕੇ ਮੈਂ ਉਹ ਬੈਨਰ ਨਹੀਂ ਦੇਖ ਸਕਿਆ। ਪਰ ਚੰਗੀ ਗੱਲ ਜਿਹੜੀ ਆ ਉਹ ਬਾਰ-ਬਾਰ ਇਸ ਗੱਲ ਦੀ ਕਹਿ ਰਿਹਾ ਕਿ ਮੇਰੇ ਕੋਲੋਂ ਗਲਤੀ ਹੋਈ ਹੈ, ਮੈਂ ਇਹਦੀ ਮਾਫੀ ਮੰਗਦਾ। ਸੋ ਇਸ ਚੀਜ਼ ਦੇ ਲਈ ਜੋ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਧਾਰਮਿਕ ਸਜ਼ਾ ਜੋ ਵੀ ਲਾਈ ਜਾਊਗੀ, ਮੈਂ ਨਿਮਾਣਾ ਸਿੱਖ ਹੋਣ ਦੇ ਨਾਤੇ ਉਸ ਸਜ਼ਾ ਨੂੰ ਪੂਰਾਂਗਾ, ਕਿਉਂਕਿ ਉਹਦਾ ਕਹਿਣਾ ਕਿ ਮੈਂ ਇੱਕ ਗਾਇਕ ਬਾਅਦ 'ਚ ਹਾਂ, ਪਰ ਮੈਂ ਇੱਕ ਸਿੱਖ ਪਹਿਲਾਂ, ਮੈਂ ਸਿੱਖਾਂ ਦਾ ਮੁੰਡਾ। ਸੋ ਮੈਂ ਇਸ ਤਰ੍ਹਾਂ ਦੀ ਗਲਤੀ ਕਦੇ ਸੋਚ ਵੀ ਨਹੀਂ ਸਕਦਾ ਆਪਣੇ ਗੁਰੂਆਂ ਦੇ ਖਿਲਾਫ ਕੋਈ ਉਹਨਾਂ ਦੇ ਸਮਾਗਮਾਂ ਦੇ ਵਿੱਚ ਇਸ ਤਰ੍ਹਾਂ ਦੇ ਮੈਂ ਗੀਤ ਗਾਵਾਂ। ਭਵਿੱਖ ਦੇ ਵਿੱਚ ਵੀ ਅਗਰ ਮੈਂ ਇਸ ਤਰ੍ਹਾਂ ਦੀ ਕੋਈ ਮੇਰੇ ਵੱਲੋਂ ਕੋਈ ਕੀਤੀ ਜਾਵੇ ਗਲਤੀ, ਉਹ ਵੀ ਜਿਹੜੀ ਆ ਮੈਂ ਮੇਰੇ ਮਾਫ ਕਰਨ ਯੋਗ ਨਾ ਹੋਵੇ, ਪਰ ਅੱਜ ਇਹ ਅਣਜਾਣੇ ਦੇ ਵਿੱਚ ਹੋਈ ਗਲਤੀ ਦੇ ਉੱਤੇ ਮੈਨੂੰ ਮਾਫ ਕੀਤਾ ਜਾਵੇ। ਸੋ ਹੁਣ ਇਸ ਮਾਮਲੇ ਨੂੰ ਲੈ ਕੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਵੀ ਘੇਰਿਆ। ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ, ਇਹ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਉਹ ਇਸ ਮਾਮਲੇ ਨੂੰ ਮਨਾਉਣ ਤਾਂ ਠੀਕ ਹੈ, ਪਰ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਇਹ ਨੇ ਇਹ ਜਿਹੜਾ ਫੇਰ ਦੁਬਾਰਾ ਫੇਰ ਸਰਕਾਰ ਨੂੰ ਵੀ ਘੇਰਿਆ। ਸੋ ਉਹ ਕਹਿੰਦੇ ਵੀ ਸਰਕਾਰ ਸਾਨੂੰ ਸਹਿਯੋਗ ਕਰੇ ਤੇ ਪਰ ਇਹ ਸਮਾਗਮ ਜਿਹੜੇ ਨੇ ਧਾਰਮਿਕ, ਉਹ ਸ਼੍ਰੋਮਣੀ ਕਮੇਟੀ ਹੀ ਮਨਾਵੇ। ਸੋ ਹੁਣ ਇਸ ਮਾਮਲੇ ਦੇ ਵਿੱਚ ਸਿਆਸਤ ਵੀ ਗਰਮਾਈ ਆ। ਅਕਾਲੀ ਦਲ ਨੇ ਜਿਹੜਾ ਇਸ ਮਾਮਲੇ ਦੇ ਵਿੱਚ ਸੱਭਿਆਚਾਰ ਮੰਤਰੀ ਨੇ ਜਿਹੜੇ ਉਹਨਾਂ ਦਾ ਅਸਤੀਫਾ ਮੰਗ ਲਿਆ। ਹਰਜੋਤ ਬੈਂਸ ਉਹਨਾਂ ਕੋਲ ਇਹ ਮਹਿਕਮਾ, ਸੋ ਉਹਨਾਂ ਨੇ ਕਹਿਣਾ ਕਿ ਇਸ ਮਾਮਲੇ ਦੇ ਲਈ ਜ਼ਿੰਮੇਵਾਰੀ ਜਿਹੜੀ ਆ ਉਹ ਹਰਜੋਤ ਸਿੰਘ ਬੈਂਸ ਉਹਨਾਂ ਦੀ ਤੈਅ ਹੁੰਦੀ ਹੈ। ਸੋ ਹਰਜੋਤ ਬੈਂਸ ਜਿਹੜੇ ਕੈਬਨਿਟ ਵਜ਼ੀਰ ਨੇ ਸਾਡੇ ਪੰਜਾਬ ਦੇ, ਉਹਨਾਂ ਦੇ ਅਸਤੀਫੇ ਦੀ ਸ਼੍ਰੋਮਣੀ ਅਕਾਲੀ ਦਲ ਨੇ ਮੰਗ ਕੀਤੀ ਆ। ਸੋ ਹੁਣ ਇਸ ਮਾਮਲੇ ਦੇ ਵਿੱਚ ਸਿਆਸੀ ਐਂਟਰੀ ਵੀ ਜਿਹੜੀ ਆ ਉਹ ਹੋ ਚੁੱਕੀ ਹੈ। ਸੋ ਹੁਣ ਅਗਲੀ ਗੱਲਬਾਤ ਜਿਹੜੀ ਕਰੀਏ, ਸੋ ਇਸ ਤੋਂ ਪਹਿਲਾਂ ਕਿ ਹੁਣ ਇਹ ਮਾਮਲਾ ਅੱਗੇ ਜੋ ਵੀ ਕੁਛ ਇਹਦੇ ਵਿੱਚ ਹੋਏਗਾ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਦੇ ਉੱਤੇ ਚਰਚਾ ਜ਼ਰੂਰ ਕਰਾਂਗੇ। ਸੋ ਦੂਜੇ ਪਾਸੇ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਿਓ ਕਿ ਇਹ ਜਿਹੜਾ ਜੋ ਕੁਝ ਹੋਇਆ, ਵੀਰ ਸਿੰਘ ਨੇ ਜਿਸ ਤਰ੍ਹਾਂ ਦੇ ਦਾਅਵੇ ਕੀਤੇ ਨੇ, ਕੀ ਤੁਸੀਂ ਉਹਦੇ ਨਾਲ ਸਹਿਮਤ ਹੋ ਕਿ ਇਹ ਅਣਜਾਣੇ ਦੇ ਵਿੱਚ ਇਹ ਸਾਰਾ ਕੁਝ ਹੋਇਆ, ਜਾਂ ਕੀ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਜ਼ਰੂਰ ਆਪਣੀ ਰਾਏ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਔਰ ਦੂਸਰਾ, ਜੋ ਵੀ ਤੁਸੀਂ ਆਪਣੀ ਭਾਵਨਾ ਰੱਖਣੀ ਹੈ ਬੜੇ ਸੁਚਾਰੂ ਢੰਗ ਦੇ ਨਾਲ, ਬੜੇ ਵਧੀਆ ਸ਼ਬਦਾਂ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਜ਼ਰੂਰ ਰੱਖਿਓ। ਸੋ ਦੂਜੇ ਪਾਸੇ ਗੱਲ ਕਰੀਏ ਬਿਕਰਮ ਮਜੀਠੀਆ ਦੀ, ਜਿਹੜੀ ਹੈ ਕੱਲ ਜ਼ਮਾਨਤ ਅਰਜ਼ੀ ਲੱਗੀ ਹੋਈ ਸੀ ਮੋਹਾਲੀ ਦੀ ਅਦਾਲਤ ਦੇ ਵਿੱਚ। ਸੋ ਉਸ ਦੇ ਵਿੱਚ ਤੇ ਸੁਣਵਾਈ ਹੁੰਦਿਆਂ ਤੇ ਨਾਲ ਉਹਨਾਂ ਨੇ ਇੱਕ ਬੈਰਕ ਬਦਲਣ ਦੀ ਮੰਗ ਕੀਤੀ ਸੀ, ਉਹਨੂੰ ਲੈ ਕੇ ਜਿਹੜੇ ਅਦਾਲਤ ਨੇ ਹੁਣ 30 ਤਰੀਕ ਦੁਬਾਰਾ ਨਿਸ਼ਚਿਤ ਕੀਤੀ ਹੈ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਚਰਚਾ ਕਰਨ ਦੇ ਲਈ, ਔਰ 2 ਅਗਸਤ ਦੀ ਤਰੀਕ ਜਿਹੜੀ ਆ ਉਹ ਤੈਅ ਕੀਤੀ ਆ ਬਿਕਰਮ ਮਜੀਠੀਆ ਦੀ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਜਿਹੜਾ ਫੈਸਲਾ ਲੈਣ ਦੇ ਲਈ ਅਦਾਲਤ ਨੇ। ਤੇ ਹੁਣ ਇਸ ਮਾਮਲੇ ਦੇ ਵਿੱਚ ਲੱਗਦਾ ਵੀ ਸ਼ਾਇਦ ਜਿਹੜੀ ਅਦਾਲਤ ਹੈ ਕਿਸੇ ਸਿੱਟੇ ਦੇ ਉੱਤੇ ਪਹੁੰਚੇਗੀ ਇਹਨਾਂ ਦੋਵਾਂ ਤਰੀਕਾਂ ਦੇ ਉੱਤੇ, ਕਿਉਂਕਿ ਕੱਲ ਮੀਡੀਆ ਦੇ ਵੱਡੇ ਹਿੱਸੇ ਦੇ ਵਿੱਚ ਇਸ ਚੀਜ਼ ਦੀ ਚਰਚਾ ਵੀ ਚੱਲ ਰਹੀ ਸੀ ਵੀ ਹੁਣ ਉਹ ਲੱਗਦਾ 30 ਤਰੀਕ ਨੂੰ ਇਸ ਦੋਨੇ 30 ਤਰੀਕ ਵਾਲੇ ਜਿਹੜੀ ਉਹਨਾਂ ਦਾ ਜ਼ਮਾਨਤ ਦਾ ਮਾਮਲਾ ਉਹਦੇ ਉੱਪਰ ਔਰ ਦੂਜੇ ਪਾਸੇ ਜਿਹੜਾ 2 ਅਗਸਤ ਨੂੰ ਬੈਰਕ ਬਦਲਣ ਦਾ ਮਾਮਲਾ, ਉਹਦੇ ਉੱਤੇ ਕੋਈ ਜਿਹੜੇ ਆ ਅਦਾਲਤਾਂ ਕੋਈ ਫੈਸਲਾ ਲੈ ਸਕਦੀ ਹੈ। ਸੋ ਅਗਲੀ ਪਾਸੇ ਦੂਜੇ ਪਾਸੇ ਜਿਹੜੇ ਵਕੀਲ ਨੇ ਬਿਕਰਮ ਮਜੀਠੀਆ ਦੇ, ਉਹ ਕਹਿ ਰਹੇ ਨੇ ਕਿ ਵਿਜੀਲੈਂਸ ਜਿਹੜੀ ਹੈ ਉਹਦੇ ਕੋਲੇ ਕਿਸੇ ਤਰ੍ਹਾਂ ਦੇ ਕੋਈ ਸਬੂਤ ਨਹੀਂ ਉਹ ਜਟਾ ਪਾਈ ਬਿਕਰਮ ਮਜੀਠੀਆ ਦੇ ਖਿਲਾਫ। ਉਹ ਕਹਿੰਦੇ ਜਿਹੜੇ 29 ਮੋਬਾਈਲ ਬਿਕਰਮ ਮਜੀਠੀਆ ਦੇ ਘਰੋਂ ਬਰਾਮਦ ਹੋਏ ਦੱਸੇ ਗਏ, ਉਹ ਸਰਾਸਰ ਕਹਿੰਦੇ ਝੂਠ ਨਿਕਲਿਆ। ਸੋ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਨੂੰ ਇੱਕ ਨਵੇਂ ਮਾਮਲੇ ਦੇ ਵਿੱਚ ਉਲਝਾਇਆ ਜਾ ਸਕਦਾ। ਕੱਲ੍ਹ ਵੀ ਆਪਾਂ ਜਿਹੜਾ ਜ਼ਿਕਰ ਕੀਤਾ ਸੀ ਕਿ ਖੰਨਾ ਦੇ ਇੱਕ ਨੌਜਵਾਨ ਦੇ ਨਾਮ ਦੇ ਉੱਤੇ ਇੱਕ ਸਿਮ ਜਿਹੜਾ ਉਹ ਦੱਸਿਆ ਜਾ ਰਿਹਾ, ਹਾਲਾਂਕਿ ਵਿਜੀਲੈਂਸ ਇਸ ਚੀਜ਼ ਦੇ ਹਾਲੇ ਜਾਂਚ ਕਰ ਰਹੇ ਆ ਜਾਂ ਕਿਸ ਤਰ੍ਹਾਂ ਉਹਦੀ ਚੱਲ ਰਹੀ ਹੈ ਜਾਂਚ, ਉਹਦੇ ਬਾਰੇ ਹਾਲੇ ਕੋਈ ਖੁਲਾਸਾ ਨਹੀਂ ਹੋ ਰਿਹਾ, ਪਰ ਉਹ ਨੌਜਵਾਨ ਕੈਨੇਡਾ ਚਲਿਆ ਗਿਆ। ਸੋ ਇਸ ਕਰਕੇ ਉਹ ਕਾਫੀ ਚਰਚਾ ਦੇ ਵਿੱਚ ਹੈ। ਤੇ ਪਰ ਜਿਹੜੇ ਬਿਕਰਮ ਮਜੀਠੀਆ ਦੇ ਜਿਹੜੇ ਵਕੀਲ ਨੇ ਉਹਨਾਂ ਦਾ ਕਹਿਣਾ ਹੈ ਕਿ ਉਹ ਕੁਛ ਇਸ ਤਰ੍ਹਾਂ ਦੇ ਲੋਕ ਖੜ੍ਹੇ ਕਰਕੇ ਬਿਕਰਮ ਮਜੀਠੀਆ ਦੇ ਖਿਲਾਫ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਨਵਾਂ ਮਾਮਲਾ ਜਿਹੜਾ, ਗਰਮੀ ਵੀ ਬਹੁਤ ਜਿਹੜੀ ਅੱਜ ਸਵੇਰੇ ਹੀ ਸ਼ੁਰੂ ਹੋ ਗਈ ਹੈ ਪੰਜਾਬ ਦੇ ਵਿੱਚ, ਸੋ ਉਹਨਾਂ ਦਾ ਕਹਿਣਾ ਕਿ ਨਵਾਂ ਮਾਮਲਾ ਵੀ ਬਿਕਰਮ ਮਜੀਠੀਆ ਦੇ ਉੱਤੇ ਦਰਜ ਕੀਤਾ ਜਾ ਸਕਦਾ। ਸੋ ਦੇਖਦੇ ਹਾਂ ਉਹਨਾਂ ਦੇ ਤੋਖਲਿਆਂ ਦੇ ਵਿੱਚ ਕਿੰਨਾ ਕੁ ਦਮ ਹੈ ਤੇ ਜਾਂ 30 ਤਰੀਕ ਨੂੰ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ ਜਾਂ ਉਹ ਹੋਰ ਸਮਾਂ ਜੇਲ੍ਹ ਦੇ ਵਿੱਚ ਰਹਿਣਗੇ। 2 ਤਰੀਕ ਨੂੰ ਕੀ ਉਹਨਾਂ ਦੀ ਬੈਰਕ ਬਦਲੀ ਜਾਂਦੀ ਹੈ, ਜੇਕਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲਦੀ, ਸਮਾਂ ਦੱਸੇਗਾ। ਸੋ ਅਗਲੀ ਜਿਹੜੀ ਗੱਲ ਆਪਾਂ ਕਰਨੀ ਹੈ ਲੈਂਡ ਪੂਲਿੰਗ ਮਾਮਲੇ ਦੇ ਉੱਤੇ। ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵਜ਼ੀਰ ਜਿਹੜੇ ਨੇ ਉਹ ਲਗਾਤਾਰ ਜਿਹੜੀ ਆ ਕਿਸਾਨਾਂ ਨੂੰ ਸਮਝਾਉਣ ਦੇ ਉੱਤੇ ਲੱਗੇ ਹੋਏ ਨੇ ਕਿ ਇਹ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਇਹ ਕਿਸਾਨੀ ਦੇ ਹਿੱਤ ਦੇ ਵਿੱਚ ਹੈ। ਸੋ ਪਰ ਦੂਜੇ ਪਾਸੇ, ਸੋ ਮੈਂ ਮਾਫੀ ਚਾਹੁੰਦਾ, ਫੇਰ ਜਿਹੜੀ ਇੱਕ ਕਾਲ ਹੈ ਜਿਹੜੀ, ਸੋ ਮਾਫੀ ਚਾਹੁੰਦੇ ਹਾਂ ਜੀ ਕਿ ਅੱਜ ਫੋਨ ਕਾਲ ਜਿਹੜੀਆਂ ਨੇ ਉਹ ਸਾਨੂੰ ਥੋੜ੍ਹਾ ਜਿਹਾ ਅੱਜ ਥੋੜ੍ਹੀ ਜਿਹੀ ਸਮੱਸਿਆ ਆ ਰਹੀ ਹੈ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੇ ਕੁੱਲ ਮਿਲਾ ਕੇ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਉਹ ਲੈ ਕੇ ਆਂਦੀ ਹੈ, ਉਸ ਸਕੀਮ ਨੂੰ ਪ੍ਰਚਾਰਿਆ ਜਾ ਰਿਹਾ ਸਰਕਾਰ ਵੱਲੋਂ ਕਿ ਇਹਦਾ ਵੱਡੇ ਫਾਇਦੇ ਜਿਹੜੇ ਨੇ ਕਿਸਾਨੀ ਨੂੰ ਹੋਣ ਵਾਲੇ ਨੇ। ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਤੇ ਕਿਸਾਨ ਆਗੂ ਕਹਿ ਰਹੇ ਨੇ ਕਿ ਇਹਦੇ ਨਾਲ ਪੰਜਾਬ ਦੀ ਕਿਸਾਨੀ ਜਿਹੜੀ ਹੈ ਉਹ ਉਜਾੜੇ ਵੱਲ ਵਧੇਗੀ। ਤੇ ਪਿੰਡਾਂ ਦੇ ਵਿੱਚ ਇਸ ਚੀਜ਼ ਦਾ ਵਿਰੋਧ ਜਿਹੜਾ ਉਹ ਸ਼ੁਰੂ ਹੋਇਆ। ਸੋ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਮਤੇ ਪਾਏ ਜਾ ਰਹੇ ਨੇ ਇਸ ਪਾਲਿਸੀ ਦੇ ਖਿਲਾਫ। ਤੇ ਪੰਜਾਬ ਸਰਕਾਰ ਨੇ ਪਿੱਛੇ ਵੀ ਇਸ ਪਾਲਿਸੀ ਨੂੰ ਬਦਲਿਆ ਸੀ, ਉਹਦੇ ਵਿੱਚ ਕੁਝ ਸੋਧਾਂ ਕੀਤੀਆਂ ਸੀ ਤੇ ਕਿਸਾਨਾਂ ਨੂੰ ਕੁਝ ਹੋਰ ਰਾਹਤ ਦੇਣ ਦੀ ਗੱਲ ਕੀਤੀ ਸੀ, ਪਰ ਲੱਗਦਾ ਕਿਸਾਨ ਇਸ ਰਾਹਤ ਨੂੰ ਹਾਲੇ ਵੀ ਸਵੀਕਾਰ ਨਹੀਂ ਰਹੇ ਔਰ ਵੱਡੇ ਪੱਧਰ ਦੇ ਉੱਤੇ ਜਿਹੜੀ ਮੀਡੀਆ ਦੇ ਵਿੱਚ ਦੁਨੀਆ ਦੇ ਥੱਲੇ ਦੱਬੀ ਜਾਣੀ ਹੈ। ਸੋ ਕੁੱਲ ਮਿਲਾ ਕੇ ਇਹਦੇ ਉੱਤੇ ਜਿਹੜੀ ਹੈ ਚਰਚਾ ਉਹ ਲਗਾਤਾਰ ਚੱਲ ਰਹੀ ਹੈ। ਸੋ ਦੋਨੋਂ ਪੱਖ ਜਿਹੜੇ ਨੇ ਉਹ ਆਪੋ ਆਪਣਾ ਜਿਹੜਾ ਦਾਅਵੇ ਕਰ ਰਹੇ ਨੇ। ਕਿਸਾਨੀ ਦਾ ਪੱਖ ਹੈ ਕਿ ਜੇਕਰ ਕਿਸਾਨੀ ਇੱਥੋਂ ਉਜੜ ਜਾਂਦੀ ਹੈ ਤਾਂ ਉਹਦਾ ਮੁੜ ਵਸੇਵਾ ਬਹੁਤ ਮੁਸ਼ਕਲ ਹੈ। ਸੋ ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਪਹਿਲਾਂ ਵੀ ਸਿਖਰਾਂ ਤੇ, ਅਗਰ ਇੱਥੋਂ ਇਹ ਵੱਡੇ ਪੱਧਰ ਦੇ ਉੱਤੇ ਜਿਹੜੀ ਜ਼ਮੀਨ ਐਕਵਾਇਰ ਹੋਣੀ ਹੈ, ਜਿਹੜੇ ਕਿਸਾਨ ਜਿਹਦੇ ਇਹ ਖੇਤੀ ਦੇ ਨਾਲ ਜੁੜੇ ਹੋਏ ਲੋਕ ਨੇ, ਚਾਹੇ ਉਹ ਕਿਸਾਨ ਨੇ ਚਾਹੇ ਉਹ ਮਜ਼ਦੂਰ ਨੇ, ਅਗਰ ਉਹਨਾਂ ਨੂੰ ਇੱਥੋਂ ਉੱਠਣਾ ਪੈਂਦਾ, ਸੋ ਉਹਨਾਂ ਦੇ ਮੁੜ ਵਸੇਵੇ ਦੇ ਲਈ ਸਰਕਾਰ ਦਾ ਬਲੂ ਪ੍ਰਿੰਟ ਕੀ ਹੈ, ਉਹ ਵੀ ਮੇਰਾ ਖਿਆਲ ਹੈ ਸਰਕਾਰ ਨੂੰ ਜ਼ਰੂਰ ਦੱਸਣਾ ਪਏਗਾ, ਕਿਉਂਕਿ ਇਹਦੇ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੈ। ਬਾਕੀ ਹੋਰ ਜੋ ਕੁਛ ਉਹਨਾਂ ਨੂੰ ਸੈਟੀਸਫਾਈ ਕਰਵਾ ਕੇ ਸਰਕਾਰ ਅਗਰ ਇਹ ਸਾਰਾ ਕੁਝ ਕਰਦੀ ਆ ਤਾਂ ਬਿਹਤਰ ਹੈ। ਵੈਸੇ ਪੰਜਾਬ ਸਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ, ਜਿਹੜੇ ਕਿ ਆਪਣੇ ਖੁਦ ਵਜ਼ੀਰ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸਾਨ ਦੀ ਮਰਜ਼ੀ ਦੇ ਖਿਲਾਫ 1 ਇੰਚ ਵੀ ਜ਼ਮੀਨ ਪੰਜਾਬ ਸਰਕਾਰ ਕਿਸੇ ਦੀ ਨਹੀਂ ਲਏਗੀ। ਸੋ ਇਹ ਗੱਲ ਉਹਨਾਂ ਨੇ ਕਹੀ ਹੈ। ਸੋ ਦੂਜੇ ਪਾਸੇ ਕਿਸਾਨਾਂ ਦੇ ਤੋਖਲੇ ਆਪਣੀ ਜਗ੍ਹਾ ਨੇ, ਸੋ ਸਰਕਾਰ ਦੇ ਦਾਅਵੇ ਆਪੋ ਆਪਣੇ ਨੇ। ਸੋ ਇਹ ਮਾਮਲਾ ਲਗਾਤਾਰ ਜਿਹੜਾ ਉਹ ਵੱਧਦਾ ਜਾ ਰਿਹਾ ਪਿੰਡਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਰਾਜਾ ਸਾਂਸੀ ਤੇ ਅਟਾਰੀ ਵਾਲੇ ਇਲਾਕੇ ਦੇ ਵਿੱਚੋਂ ਵੀ ਇਹਦਾ ਉੱਤੇ ਵਿਰੋਧ ਜਿਹੜਾ ਉਹ ਸ਼ੁਰੂ ਹੋਇਆ। ਸੋ ਇਸ ਤੋਂ ਇਲਾਵਾ ਸਮਰਾਲਾ ਲਾਗੇ ਪਿੰਡ ਬਾਲਿਓਂ ਦੇ ਵਿੱਚ ਵੀ ਇਸ ਚੀਜ਼ ਦਾ ਵਿਰੋਧ ਜਿਹੜਾ ਦਰਜ ਕਰਵਾਇਆ ਪਿੰਡ ਵਾਸੀਆਂ ਨੇ, ਤੇ ਪਿੰਡ ਭੱਟੀਆਂ ਜਿਹੜਾ ਕਿ ਦਰਿਆ ਦੇ ਬਿਲਕੁਲ ਲਾਗੇ ਪੈ ਜਾਂਦਾ, ਇੱਥੋਂ ਵੀ ਜਿਹੜਾ ਪੰਚਾਇਤ ਵੱਲੋਂ ਜਾਂ ਉੱਥੇ ਦੇ ਲੋਕਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਸੋ ਹੁਣ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਸਰਕਾਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਨੂੰ ਹੋਰ ਕਿਸ ਤਰ੍ਹਾਂ ਲੈਂਦੀ ਹੈ। ਸੋ ਇੱਕ ਹੋਰ ਕੱਲ੍ਹ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਬਹੁਤ ਅਹਿਮ ਜਿਹੜਾ ਫੈਸਲਾ ਲਿਆ ਗਿਆ, ਜੋ ਮੈਂ ਸਮਝਦਾ ਕਿ ਇੱਕ ਬਹੁਤ ਚੰਗਾ ਫੈਸਲਾ ਇਸ ਚੀਜ਼ ਨੂੰ ਕਿਹਾ ਜਾ ਸਕਦਾ, ਜਿਹੜਾ ਕਿ ਦੇਰ ਨਾਲ ਲਿਆ ਗਿਆ ਇੱਕ ਦਰੁਸਤ ਫੈਸਲਾ। 1966 ਦੇ ਵਿੱਚ ਕਾਨੂੰਨ ਬਣਦਾ ਕਿ ਨਕਲੀ ਬੀਜ, ਨਕਲੀ ਦਵਾਈਆਂ ਵੇਚਣ ਵਾਲਿਆਂ ਨੂੰ ਜਿਹੜੀਆਂ ਸਜ਼ਾਵਾਂ ਹੋਣੀਆਂ ਨੇ। ਸੋ ਮੈਂ ਮਾਫੀ ਚਾਹੁੰਦਾ, ਫੇਰ ਜਿਹੜੀ ਇੱਕ ਕਾਲ ਆ ਜਿਹੜੀ ਸਾਨੂੰ ਉਹ ਇਸ ਮਾਮਲੇ ਦੇ ਵਿੱਚ। ਸੋ ਅੱਜ ਫੋਨ ਕਾਲ ਜਿਹੜੀਆਂ ਨੇ ਲਗਾਤਾਰ ਜਿਹੜੀਆਂ ਆ ਰਹੀਆਂ ਨੇ, ਸੋ ਇਹਦਾ ਹੱਲ ਇਸ ਕਰਕੇ ਨਹੀਂ ਹੋ ਰਿਹਾ ਕਿਉਂਕਿ ਅੱਜ ਆਪਾਂ ਫੋਨ ਨੈਟਵਰਕ ਦੇ ਉੱਤੇ ਹੀ ਤੁਹਾਡੇ ਨਾਲ ਕਰ ਰਹੇ ਹਾਂ ਗੱਲ, ਕਿਉਂਕਿ ਵਾਈਫਾਈ ਦੇ ਨਾਲ ਅਟੈਚ ਨਹੀਂ ਹੈ। ਜਦੋਂ ਵਾਈਫਾਈ ਨਾਲ ਹੁੰਦੇ ਆ ਫਿਰ ਫਲਾਈਟ ਮੋਡ ਦੇ ਉੱਤੇ ਹੁੰਦੇ ਆ, ਫਿਰ ਕਾਲ ਜਿਹੜੀਆਂ ਨਹੀਂ ਡਿਸਟਰਬ ਕਰਦੀਆਂ। ਸੋ ਮੈਂ ਮਾਫੀ ਚਾਹੁੰਦਾ, ਅੱਜ ਜਿਹੜੀ ਵਾਰ-ਵਾਰ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ ਉਹਦੇ ਲਈ ਮੈਂ ਮਾਫੀ ਚਾਹੁੰਦਾ ਆਪਣੇ ਦਰਸ਼ਕਾਂ ਕੋਲੋਂ। ਸੋ ਆਪਾਂ ਗੱਲ ਕਰ ਰਹੇ ਸੀ ਜਿਹੜਾ ਪੰਜਾਬ ਸਰਕਾਰ ਨੇ ਕੱਲ੍ਹ ਫੈਸਲਾ ਲਿਆ ਕੈਬਨਿਟ ਮੀਟਿੰਗ ਦੇ ਵਿੱਚ, ਉਹਦੇ ਵਿੱਚ ਜਿਹੜੇ ਆ ਨਕਲੀ ਬੀਜ ਤੇ ਨਕਲੀ ਦਵਾਈਆਂ। ਸੋ ਅੱਜ ਜ਼ਰੂਰ ਇਹ ਦਿੱਕਤ ਦਾ ਸਾਹਮਣਾ ਸਾਨੂੰ ਕਰ ਪੈ ਰਿਹਾ। ਮੈਂ ਮਾਫੀ ਚਾਹੁੰਦਾ ਆਪਣੇ ਦਰਸ਼ਕਾਂ ਕੋਲੋਂ ਕਿ ਅੱਜ ਬਾਹਰ ਹੋਣ ਕਰਕੇ ਆਪਾਂ ਵਾਈਫਾਈ ਨਾਲ ਨਹੀਂ ਹੈਗੇ ਤੇ ਮੋਬਾਈਲ ਨੈਟਵਰਕ ਦੇ ਉੱਤੇ ਹੀ ਆਪਾਂ ਗੱਲਬਾਤ ਜਿਹੜੀ ਕਰ ਰਹੇ ਹਾਂ।
ਸੋ ਅੱਜ ਬੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਾਰ-ਵਾਰ ਸਾਨੂੰ, ਤੇ ਮੈਂ ਉਹਦੇ ਲਈ ਮਾਫੀ ਵੀ ਚਾਹੁੰਦਾ ਆਪਣੇ ਦਰਸ਼ਕਾਂ ਕੋਲੋਂ। ਤੇ ਜਦੋਂ ਵੀ ਆਪਾਂ ਗੱਲ ਕਰਦੇ ਹਾਂ, ਕੋਈ ਫਲੋ ਬਣਦਾ ਤੇ ਉਸ ਟਾਈਮ ਦੇ ਉੱਤੇ ਜਦੋਂ ਇਸ ਤਰ੍ਹਾਂ ਦਾ ਵਿੱਚ ਕਾਲ ਆਉਂਦੀ ਹੈ ਤਾਂ ਉਹ ਜ਼ਰੂਰ ਜਿਹੜਾ ਇਸ ਤਰ੍ਹਾਂ ਦਾ ਫਲੋ ਜਿਹੜਾ ਟੁੱਟਦਾ। ਸੋ ਉਹਦੇ ਲਈ ਮਾਫੀ ਚਾਹੁੰਦੇ ਹਾਂ। ਸੋ ਸਰਕਾਰ ਨੇ ਜਿਹੜਾ ਕਾਨੂੰਨ ਬਣਾਇਆ ਨਕਲੀ ਦਵਾਈਆਂ ਤੇ ਨਕਲੀ ਬੀਜ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਵੱਡੀ ਕਾਰਵਾਈ ਕਰਨ ਦਾ ਪੰਜਾਬ ਸਰਕਾਰ ਨੇ ਜਿਹੜਾ ਨਵੇਂ ਕਾਨੂੰਨ ਦੇ ਵਿੱਚ ਸੋਧ ਕਰਕੇ, ਨਵਾਂ ਨਹੀਂ, ਕਾਨੂੰਨ ਪੁਰਾਣਾ ਹੀ ਹੈ, ਇਹਦੇ ਵਿੱਚ ਜਿਹੜੀ ਸੋਧਾਂ ਕੀਤੀਆਂ ਨੇ ਉਹਦੇ ਅਨੁਸਾਰ ਜਿਹੜਾ 1966 ਦੇ ਵਿੱਚ ਇਹ ਕਾਨੂੰਨ ਬਣਿਆ ਸੀ, ਉਹਦੇ ਵਿੱਚ ਪਹਿਲਾਂ ਜਿਹੜਾ ਪ੍ਰਾਵਧਾਨ ਸੀਗਾ, ਜੇ ਕੋਈ ਨਕਲੀ ਦਵਾਈਆਂ ਬੀਜ ਵੇਚਦਾ ਉਹਨੂੰ 500 ਰੁਪਈਆ ਜੁਰਮਾਨਾ ਹੁੰਦਾ ਸੀ, ਜੇ ਉਹ ਦੂਜੀ ਵਾਰੀ ਵੇਚੂ ਉਹਨੂੰ ਫਿਰ ਥੋੜ੍ਹੀ ਜਿਹੀ ਮਹੀਨੇ 2 ਮਹੀਨੇ ਦੀ ਸਜ਼ਾ ਸੀ, ਇਸ ਤਰ੍ਹਾਂ ਦਾ ਕੋਈ ਪ੍ਰਾਵਧਾਨ ਸੀਗਾ। ਸੋ ਇਸ ਤੋਂ ਪਹਿਲਾਂ ਹਰਿਆਣੇ ਨੇ ਇਸ ਕਾਨੂੰਨ ਦੇ ਵਿੱਚ ਵੱਡੀ ਸੋਧ ਕੀਤੀ। ਹੁਣ ਪੰਜਾਬ ਸਰਕਾਰ ਨੇ ਕੱਲ੍ਹ ਇੱਕ ਵੱਡੀ ਸੋਧ ਕਰਕੇ ਇਹਦੇ ਵਿੱਚ ਨਕਲੀ ਬੀਜ ਤੇ ਨਕਲੀ ਦਵਾਈਆਂ ਵੇਚਣ ਵਾਲਿਆਂ ਦੇ ਖਿਲਾਫ ਜਿਹੜੀ ਹੈ ਇਸ ਕਾਨੂੰਨ ਦੇ ਵਿੱਚ ਵੱਡੀ ਸਜ਼ਾਵਾਂ ਦਾ ਪ੍ਰਾਵਧਾਨ ਕੀਤਾ, ਵੱਡੇ ਜੁਰਮਾਨਿਆਂ ਦੀ ਗੱਲ ਕੀਤੀ ਹੈ। ਪਰ ਮੈਂ ਸਮਝਦਾ ਹਾਲੇ ਵੀ ਬਹੁਤ ਘੱਟ ਨੇ ਇਹ ਜੁਰਮਾਨੇ ਤੇ ਇਹ ਸਜ਼ਾਵਾਂ। ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਕਿਸਾਨੀ ਦੇ ਨਾਲ ਧੋਖਾ ਕਰਦੇ ਨੇ, ਅੱਗੇ ਉਹਨਾਂ ਦਾ ਕੀਮਤੀ ਪੈਸਾ ਤੇ ਉਹਨਾਂ ਦਾ ਸਮਾਂ, ਉਹਦੀ ਫਸਲ ਬਰਬਾਦ ਹੋ ਜਾਂਦੀ ਹੈ, ਦੁਬਾਰਾ ਫਸਲ ਬੀਜਣ ਦਾ ਸਮਾਂ ਨਹੀਂ ਰਹਿੰਦਾ। ਸੋ ਉਹ ਜਿਹੜੇ ਇਹ ਨਕਲੀ ਬੀਜ ਦਵਾਈਆਂ ਵੇਚਣ ਵਾਲੇ ਲੋਕ ਨੇ, ਇਹ ਲੱਖਾਂ ਕਰੋੜਾਂ ਰੁਪਈਆ ਕਮਾ ਕੇ ਰਫੂ ਚੱਕਰ ਹੋ ਜਾਂਦੇ ਨੇ, ਤੇ ਜੇ ਇਹਨਾਂ ਨੂੰ 5-4 ਲੱਖ ਰੁਪਈਆ ਕਿਤੇ ਅਦਾਲਤੀ ਕਾਰਵਾਈ ਚੋਂ ਲੰਘਦੇ ਹੋਏ ਜੇ ਜੁਰਮਾਨਾ ਪੈ ਵੀ ਜਾਵੇ ਤਾਂ ਇਹਨਾਂ ਨੂੰ ਕੀ ਪਰਵਾਹ ਆ। ਸੋ ਮਿਸਾਲੀ ਸਜ਼ਾ ਇਹਨਾਂ ਲੋਕਾਂ ਦੇ ਲਈ ਜ਼ਰੂਰ ਹੋਣੀ ਚਾਹੀਦੀ ਹੈ। ਚੰਗਾ ਫੈਸਲਾ ਪੰਜਾਬ ਸਰਕਾਰ ਦਾ ਜਿਹੜਾ ਕੱਲ੍ਹ ਪੰਜਾਬ ਕੈਬਨਿਟ ਦਾ, ਅਸੀਂ ਇਸ ਚੀਜ਼ ਨੂੰ ਕਹਿ ਸਕਦੇ ਹਾਂ। ਸੋ ਦੂਜੇ ਪਾਸੇ ਕੇਂਦਰ ਸਰਕਾਰ ਨੇ, ਪ੍ਰਸਾਰਣ ਮੰਤਰਾਲੇ ਨੇ ਕੱਲ੍ਹ 25 OTT platform, ਉਹ ਜਿਹੜੇ ਗੰਦ ਪਰੋਸਦੇ ਸੀਗੇ, ਜਿਹੜੇ ਕਿ ਅਸ਼ਲੀਲ ਕੰਟੈਂਟ ਜਿਹੜੇ ਲਗਾਤਾਰ ਵਾਇਰਲ ਕਰ ਰਹੇ ਸੀਗੇ, ਅਸ਼ਲੀਲ ਇਸ਼ਤਿਹਾਰ ਵਾਇਰਲ ਕਰ ਰਹੇ ਸੀ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਹੈ। ਉਹਨਾਂ 25 OTTs ਨੂੰ ਬੰਦ ਕੀਤਾ ਗਿਆ, ਉਹਨਾਂ ਦੀਆਂ ਵੈਬਸਾਈਟ ਬੰਦ ਕਰ ਦਿੱਤੀਆਂ ਗਈਆਂ ਨੇ। ਸੋ ਵੱਡਾ ਫੈਸਲਾ ਇਸ ਚੀਜ਼ ਨੂੰ ਕਿਹਾ ਜਾ ਰਿਹਾ। ਤੇ ਦੂਜੇ ਪਾਸੇ ਜੇਕਰ ਇਹ ਸਮਾਂ ਰਹਿੰਦੇ ਪਹਿਲਾਂ ਅਗਰ ਇਹ ਕਾਰਵਾਈ ਕੀਤੀ ਹੁੰਦੀ ਤਾਂ ਸ਼ਾਇਦ ਇਹ ਕੰਮ ਨਾ ਹੁੰਦਾ, ਕਿਉਂਕਿ 2024 ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਵੀ ਸਰਕਾਰ ਨੇ ਇੱਕ ਕਾਰਵਾਈ ਕੀਤੀ ਸੀ, 4 OTT platform ਬੰਦ ਕੀਤੇ ਸੀ ਜਿਹੜੇ ਗੰਦ ਪਰੋਸ ਰਹੇ ਸੀ, ਅਸ਼ਲੀਲ ਜਿਹੜੀਆਂ ਵੀਡੀਓਜ਼ ਜਿਹੜੀਆਂ ਉਹ ਵਾਇਰਲ ਕਰ ਰਹੇ ਸੀਗੇ। ਸੋ ਉਹਦੇ ਉੱਤੇ ਕਾਰਵਾਈ ਕੀਤੀ ਸੀ, ਪਰ ਉਹਨਾਂ ਨੇ ਆਪਣਾ ਨਾਮ ਬਦਲ ਕੇ ਜਾਂ ਆਪਣਾ ਹੋਰ ਪਲੇਟਫਾਰਮ ਬਦਲ ਕੇ ਦੁਬਾਰਾ ਫਿਰ ਉਹ ਇਸ ਕੰਮ ਦੇ ਵਿੱਚ ਆ ਗਏ ਸੀ। ਜਦੋਂ ਸਰਕਾਰ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਵੀ ਇਹ ਇਸ ਤਰ੍ਹਾਂ ਵੀ ਹੋ ਸਕਦਾ, ਜੇ ਇਹ ਪਤਾ ਲੱਗ ਗਿਆ ਕਿ ਉਹ ਚਾਰੇ ਲੋਕ ਦੁਬਾਰਾ ਫਿਰ ਆਏ ਨੇ, ਤਾਂ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਮਿਸਾਲੀ ਸਜ਼ਾ ਸਰਕਾਰ ਦੇਵੇ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਹਿਆਕਤ ਨਾ ਕਰ ਸਕੇ। ਨਹੀਂ ਤਾਂ ਕਿਸੇ ਨੇ ਕੱਲ੍ਹ ਨੂੰ ਆਪਣਾ ਫੇਰ ID ਬਦਲ ਕੇ ਕੱਲ੍ਹ ਨੂੰ ਕੋਈ ਫੇਰ ਆਪਣੀ ਨਵੀਂ ID ਬਣਾ ਕੇ ਇਸ ਤਰ੍ਹਾਂ ਦਾ ਫੇਰ ਸਭ ਕੁਝ ਕਰ ਸਕਦਾ। ਸੋ ਕੁੱਲ ਮਿਲਾ ਕੇ ਚੰਗਾ ਫੈਸਲਾ, ਕਿਉਂਕਿ ਬੱਚਿਆਂ ਲਈ, ਮਹਿਲਾਵਾਂ ਦੇ ਲਈ, ਧੀਆਂ ਭੈਣਾਂ ਜਿਹੜੀਆਂ ਦੇਖਦੀਆਂ ਸੋਸ਼ਲ ਮੀਡੀਆ ਦੇ ਉੱਤੇ, ਸੋ ਜਦੋਂ ਕਿਤੇ ਪਰਿਵਾਰ ਦੇ ਵਿੱਚ ਆਪਾਂ ਬੈਠ ਕੇ ਜਦੋਂ ਇਹ ਸਾਰਾ ਕੁਝ ਦੇਖਦੇ ਹਾਂ, ਜਦੋਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤੇ ਸਭ ਨੂੰ ਸਿਰ ਨੀਵਾਂ ਕਰਨਾ ਪੈਂਦਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ ਸੋਸ਼ਲ ਮੀਡੀਆ ਦੇ ਉੱਤੇ। ਸੋ ਅਗਲੀ ਗੱਲ ਜਿਹੜੀ ਕਰੀਏ, ਪਾਤੜਾਂ ਲਾਗੇ ਦੋ ਡਰਾਈਵਰਾਂ ਨੇ ਆਤਮ ਹੱਤਿਆ ਕੀਤੀ ਹੈ। ਉਹਨਾਂ ਨੇ ਸਲਫਾਸ ਖਾ ਕੇ ਆਪਣੀ ਜ਼ਿੰਦਗੀ ਸਮਾਪਤ ਕੀਤੀ ਹੈ ਤੇ ਉਹਨਾਂ ਨੇ ਜਿਹੜਾ ਕਾਰਨ ਦੱਸਿਆ, ਇੱਕ ਵੀਡੀਓ ਬਣਾ ਕੇ ਉਹਨੇ ਇੱਕ ਕਾਰਨ ਦੱਸਿਆ ਕਿ ਅਸੀਂ ਦੋਨੋਂ ਟਰੱਕ ਡਰਾਈਵਰ ਸੀ। ਸੋ ਇੱਕ ਪੁਲਿਸ ਮੁਲਾਜ਼ਮ ਦਾ ਟਰੱਕ ਚਲਾਉਂਦੇ ਸੀ ਔਰ ਇੱਕ ਗੇੜੇ ਤੋਂ ਬਾਅਦ ਜਦੋਂ ਸਾਡੇ ਟਰੱਕ ਦੇ ਵਿੱਚੋਂ 65,000 ਰੁਪਈਆ ਚੋਰੀ ਹੋਇਆ, ਸੋ ਕਹਿੰਦੇ ਸਾਡੇ ਮਾਲਕ ਨੇ ਸਾਡੇ ਉੱਤੇ ਇਲਜ਼ਾਮ ਲਾਤਾ ਵੀ ਪੈਸਾ ਤੁਸੀਂ ਚੋਰੀ ਕੀਤਾ। ਉਹਨਾਂ ਦੀ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਹਰਾਸ ਕੀਤਾ ਗਿਆ। ਕਹਿੰਦੇ ਅਸੀਂ ਦੁਖੀ ਹੋ ਕੇ ਅੱਜ ਆਪਣੀ ਜੀਵਨ ਲੀਲਾ ਸਮਾਪਤ ਕਰ ਰਹੇ ਹਾਂ। ਦੋਨਾਂ ਦੀ ਉਮਰ 43 43 ਸਾਲ ਦੱਸੀ ਜਾ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਬਹੁਤ ਇਮਾਨਦਾਰ ਬੰਦੇ ਸੀ, ਬੜੀ ਮਿਹਨਤ ਦੇ ਨਾਲ ਕੰਮ ਕਰਦੇ ਸੀ। ਸੋ ਅੱਜ ਇਹਨਾਂ ਦੋਨਾਂ ਨੇ ਆਪਣੀ ਜਿਹੜੀ ਆ ਜਾਨ ਦੇ ਦਿੱਤੀ ਆ। ਪੁਲਿਸ ਦਾ ਕਹਿਣਾ ਕਿ ਉਹ ਇਸ ਮਾਮਲੇ ਦੇ ਵਿੱਚ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਘਰਦਿਆਂ ਦੇ ਜਿਹੜੇ ਬਿਆਨ ਨੇ, ਇਹਨਾਂ ਦੇ ਵਾਰਸਾਂ ਦੇ, ਉਹਨਾਂ ਬਿਆਨਾਂ ਤੋਂ ਬਾਅਦ ਬਣਦੀ ਕਾਰਵਾਈ ਕਰੇਗੀ। ਸੋ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ। ਦੂਜੇ ਪਾਸੇ ਕਰਨਲ ਬਾਠ ਮਾਮਲੇ ਦੇ ਵਿੱਚ ਪਹਿਲਾਂ ਪੰਜਾਬ ਸਰਕਾਰ ਦੀ ਜਾਂ ਪੰਜਾਬ ਪੁਲਿਸ ਦੀ ਜਿਹੜੀ ਜਾਂਚ ਤੋਂ ਸੰਤੁਸ਼ਟੀ ਨਹੀਂ ਸੀ ਪਰਿਵਾਰ ਨੂੰ ਮਿਲੀ, ਉਸ ਤੋਂ ਬਾਅਦ ਇਹ ਜਾਂਚ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ ਗਈ ਸੀ। ਉਹਨਾਂ ਨੇ SIT ਬਣਾਈ, ਉਸ ਜਾਂਚ ਤੇ ਵੀ ਪਰਿਵਾਰ ਦੀ ਸੰਤੁਸ਼ਟੀ ਨਹੀਂ ਹੋਈ। ਹਾਈ ਕੋਰਟ ਨੇ ਇਸ ਮਾਮਲੇ ਨੂੰ CBI ਨੂੰ ਦੇ ਦਿੱਤਾ ਸੀ। ਹੁਣ CBI ਨੇ ਇਸ ਮਾਮਲੇ ਦੇ ਵਿੱਚ ਅੱਗੇ ਵਧਦੇ ਹੋਏ ਦੋ FIR ਦਰਜ ਕੀਤੀਆਂ ਨੇ ਤੇ ਪਰਿਵਾਰ ਸੰਤੁਸ਼ਟ ਦੱਸਿਆ ਜਾ ਰਿਹਾ ਇਸ ਮਾਮਲੇ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਵੀ ਸ਼ੁਰੂਆਤੀ ਤੌਰ ਦੇ ਉੱਤੇ ਜੋ CBI ਨੇ ਇਹਦੇ ਵਿੱਚ ਪਹਿਲ ਕਦਮੀ ਕੀਤੀ ਆ, ਉਹ ਇਸ ਚੀਜ਼ ਨਾਲ ਸੰਤੁਸ਼ਟ ਨੇ। ਦੂਜੇ ਪਾਸੇ ਜਿਹੜੇ ਚਾਰ ਪੁਲਿਸ ਇੰਸਪੈਕਟਰਾਂ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਸੀ ਕਿ ਉਹਨਾਂ ਵੱਲੋਂ ਕਰਨਲ ਬਾਠ ਤੇ ਉਹਦੇ ਬੇਟੇ ਦੀ ਕੁੱਟਮਾਰ ਕੀਤੀ ਗਈ ਹੈ, ਉਹ ਕੱਲ ਆਪਣੀਆਂ ਜਿਹੜੀਆਂ ਨੇ ਉਹ ਜਿਹੜੀਆਂ ਉਹਨਾਂ ਨੂੰ ਸਰਕਾਰ ਨੇ ਸਸਪੈਂਡ ਕਰਨ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਨਵੀਆਂ ਜਗ੍ਹਾਵਾਂ ਦੇ ਉੱਤੇ ਉਹਨਾਂ ਦੇ ਹੈੱਡਕੁਆਟਰ ਤੈਅ ਕੀਤੇ ਸੀ, ਉੱਥੇ ਉਹਨਾਂ ਨੂੰ ਨਿਯੁਕਤ ਕਰ ਦਿੱਤਾ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਹੈ। ਸੋ ਕਾਫੀ ਦੇਰ ਤੋਂ ਬਾਅਦ ਉਹ ਆਪਣੀ ਡਿਊਟੀ ਦੇ ਉੱਤੇ ਹਾਜ਼ਰ ਹੋ ਗਏ ਨੇ। ਸੋ ਹੁਣ ਇਹ ਮਾਮਲਾ ਜਿਹੜਾ CBI ਦੀ ਅਦਾਲਤ ਦੇ ਵਿੱਚ ਚੱਲੇਗਾ। CBI ਇਸ ਮਾਮਲੇ ਦੇ ਵਿੱਚ ਕੀ ਕੁਝ ਕੱਢ ਕੇ ਲੈ ਕੇ ਆਉਂਦੀ ਹੈ, ਹੁਣ ਦੇਖਣ ਵਾਲੀ ਗੱਲ ਹੈ। ਤੁਹਾਡੇ ਯਾਦ ਹੋਣਾ ਕਿ ਇਸ ਸਾਲ ਦੇ ਸ਼ੁਰੂ ਦੇ ਵਿੱਚ ਹੀ ਆਪਣੇ ਪਟਿਆਲੇ ਦੇ ਵਿੱਚ ਕਰਨਲ ਬਾਠ ਤੇ ਉਹਦੇ ਬੇਟੇ ਦੇ ਨਾਲ ਪੁਲਿਸ ਦੇ ਕੁਝ ਅਧਿਕਾਰੀਆਂ ਵੱਲੋਂ ਕੁੱਟਮਾਰ ਦਾ ਇਹ ਮਾਮਲਾ ਸਾਹਮਣੇ ਆਇਆ ਸੀ। ਰਜਿੰਦਰਾ ਹਸਪੀਟਲ ਦੇ ਸਾਹਮਣੇ ਲਾਗੇ ਇੱਕ ਢਾਬੇ ਦੇ ਉੱਤੇ ਇਹ ਮਾਮਲਾ ਸਾਹਮਣੇ ਆਇਆ ਸੀ। ਢਾਬਾ ਮਾਲਕ ਵੱਲੋਂ ਵੀ ਇੱਕ FIR ਦਰਜ ਕਰਵਾਈ ਗਈ ਸੀ ਇਸ ਮਾਮਲੇ ਦੇ ਵਿੱਚ। ਜੋ ਸਮਝਿਆ ਜਾ ਰਿਹਾ ਹੈ ਇਸ ਮਾਮਲੇ ਦੇ ਵਿੱਚ ਪਰਿਵਾਰ ਵੱਲੋਂ ਤੇ ਜਾਂ ਜੋ ਸੰਕੇਤ ਉਹਦੇ ਵਿੱਚੋਂ ਆਏ ਨੇ, ਉਹ ਸਿੱਧੇ ਰੂਪ ਦੇ ਵਿੱਚ ਪੁਲਿਸ ਨੂੰ ਕਿਤੇ ਨਾ ਕਿਤੇ ਬਚਾਉਂਦੀ ਇਸ ਮਾਮਲੇ 'ਚ ਨਜ਼ਰ ਆ ਰਹੀ ਸੀ। ਸੋ ਦੁਬਾਰਾ ਵੱਡੀ ਜਦੋਜਹਿਦ ਤੋਂ ਬਾਅਦ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਬਾਠ ਪਰਿਵਾਰ ਵੱਲੋਂ ਵੀ ਜਿਹੜੀ FIR ਦਰਜ ਹੋਈ ਸੀ ਤੇ ਹੁਣ ਇਹ ਮਾਮਲਾ ਜਿਹੜਾ ਹੁਣ CBI ਦੇ ਕੋਲੇ ਹੈ, CBI ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦੀ ਹੈ, ਇਹ ਹੁਣ ਸਮਾਂ ਦੱਸੇਗਾ। ਸੋ ਇਹ ਕੁੱਲ ਮਿਲਾ ਕੇ ਇਹ ਕੁਝ ਖਬਰਾਂ ਸੀ ਅੱਜ ਪੰਜਾਬ ਦੀਆਂ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੀਡੀਆ ਆਪਣਾ ਪੰਜਾਬ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਇਹ ਵਾਅਦਾ ਤੁਹਾਡੇ ਨਾਲ ਮੇਰਾ ਕਿ ਤੁਹਾਡੇ ਲਈ ਪੰਜਾਬ ਦੀ ਅਸਲ ਤਸਵੀਰ ਜਿਹੜੀ ਆ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ, ਅਸਲ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਸੋ ਸਿਆਸੀ ਪਾਰਟੀ ਨਾਲ ਕੋਈ ਸਾਡਾ ਲਾਗਾ ਦਾਗਾ ਨਹੀਂ ਔਰ ਕਿਸੇ ਦਾ ਜਿਹੜਾ ਅਸੀਂ ਬਿਨਾਂ ਵਜ੍ਹਾ ਵਿਰੋਧ ਨਹੀਂ ਕਰਾਂਗੇ। ਇੱਥੇ ਹਰ ਤਰ੍ਹਾਂ ਦੀ ਖਬਰ ਨੂੰ ਖਬਰ ਤੱਕ ਲੈ ਕੇ ਆਵਾਂਗੇ। ਸੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਲਾਈਵ ਦੇ ਨਾਲ ਜੁੜੋ ਔਰ ਜਿੱਥੇ ਤੁਹਾਨੂੰ ਲੱਗਦਾ ਕੋਈ ਗੱਲਬਾਤ ਕਹਿਣ ਵਾਲੀ ਹੈ, ਜਰੂਰ ਕਮੈਂਟ ਕਰਿਆ ਕਰੋ। ਸੋ ਕੱਲ ਜਿਹੜੇ ਸਾਡੇ ਦਰਸ਼ਕਾਂ ਨੇ ਕਮੈਂਟ ਕੀਤੇ ਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸੋ ਕੱਲ ਮਿਲਣ ਦੇ ਨਾਲ ਆਪਾਂ ਫਿਰ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਹੋਰ ਕੋਈ ਵੱਡੀ ਖਬਰ ਆਏਗੀ, ਉਹਦੀ ਅਪਡੇਟ ਤੁਹਾਨੂੰ ਮੀਡੀਆ ਆਪਣਾ ਪੰਜਾਬ ਤੇ ਮਿਲਦੀ ਰਹੇਗੀ। ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਆਹ ਜਿਹੜਾ ਬੈਲ ਆਈਕਨ ਦਾ ਬਟਨ ਆ ਉਹ ਜ਼ਰੂਰ ਦਬਾ ਲਿਓ ਤਾਂ ਕਿ ਜਿਹੜੀ ਵੀ ਅਸੀਂ ਨਵੀਂ ਅਪਡੇਟ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚੇ। ਸੋ ਅੱਜ ਦੇ ਲਈ ਇੰਨਾ ਹੀ, ਹੋਈਆਂ ਭੁੱਲਾਂ ਦੀ ਖਿਮਾ। ਅੱਜ ਜਿਹੜਾ ਵਿੱਚ ਲਾਈਵ ਦੇ ਵਿੱਚ ਬਹੁਤ ਸਾਰੀਆਂ ਫੋਨ ਕਾਲਸ ਆਈਆਂ, ਉਹਦੇ ਲਈ ਜਿਹੜੀਆਂ ਬਾਰ-ਬਾਰ ਰੁਕਾਵਟ ਆਈ ਹੈ ਉਹਦੇ ਲਈ ਮੈਂ ਮਾਫੀ ਚਾਹੁੰਦਾ। ਸੋ ਕੱਲ ਮਿਲਣ ਦੇ ਵਾਅਦੇ ਦੇ ਨਾਲ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।